ਬੇਟੀ ਚੰਡੀਗੜ੍ਹ ਤੋਂ ਆ ਰਹੀ ਸੀ, ਉਸ ਨੂੰ ਕਿਡਨੈਪ ਕੀਤਾ ਗਿਆ ਰਾਸਤੇ ਦੇ ਵਿੱਚ। 18 ਸਾਲਾਂ ਦੀ ਬੱਚੀ ਨਾ, ਹਜੇ ਉਹ ਬੱਚੀ ਦਾ ਆਈ ਨਹੀਂ ਪਤਾ ਵੀ ਉਹ ਬੱਚੀ ਹੈ ਕਿੱਥੇ ਹੈ, ਕੁਛ ਨਹੀਂ ਪਤਾ ਵੀ ਲੜਕੀ ਕਿੱਥੇ ਹੈ, ਖੁਰਦ-ਬੁਰਦ ਕੀਤੀ ਹੈ, ਉਹਦਾ ਕੀ ਕੀਤਾ ਹੈ, ਉਹ ਮਰੀ ਹੈ ਕਿ ਜਿਉਂਦੀ ਹੈ।
ਚੰਡੀਗੜ੍ਹ ਤੋਂ ਐਮਸੀ ਕਾਲਜ ਪੜ੍ਹ ਰਹੀ ਸੀ। ਉਹ ਜਦੋਂ ਮੌੜ ਤੋਂ ਬੱਸ ਤੇ ਚੱਲੀ, ਮੁੰਡਿਆਂ ਨੇ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਹੈ। ਇਹਨਾਂ ਚਾਰਾਂ ਨੂੰ ਗੁੰਮਰਾਹ ਕਰਕੇ ਤਿੰਨ ਚਾਰ ਮੁੰਡੇ ਜੋ ਵੀ ਹੈ, ਕੁੜੀ ਨੂੰ ਕਿਡਨੈਪ ਕਰ ਲਿਆ। ਇਹ ਤੋਂ ਬਾਅਦ ਸਾਨੂੰ ਨਹੀਂ ਪਤਾ ਸਾਡੀ ਕੁੜੀ ਇਹਨਾਂ ਨੇ ਕਿੱਥੇ ਕਰਤੀ, ਮਾਰਤੀ, ਜਿਉਂਦੀ ਹੈ। ਅੱਜ 72 ਘੰਟੇ ਹੋ ਗਏ, ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਅੱਜ ਸਾਡਾ ਮਰਨ ਹੋਇਆ ਪਿਆ। ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ, ਲੋਕ ਪੰਜਾਬ ਖਾਲੀ ਕਰ ਦੇਣਗੇ। ਮੰਨ ਲਓ ਪੰਜਾਬ 'ਚ ਕਿਸੇ ਨੇ ਨਹੀਂ ਰਹਿਣਾ। ਜੇ ਸਾਡੀਆਂ ਧੀਆਂ ਸੇਫ ਨਹੀਂ, ਅਸੀਂ ਵੀ ਸੇਫ ਨਹੀਂ, ਅਸੀਂ ਜਿਉ ਕੇ ਕੀ ਲੈਣਾ?
ਪੁਲਿਸ ਨਾਲ ਰਲੀ ਹੋਈ ਹੈ। ਸਾਨੂੰ ਸਾਰੀ ਰਾਤ ਥਾਣੇ ਦੇ ਵਿੱਚ ਅਸੀਂ ਬੈਠੇ ਹਾਂ, ਕੁੜੀ ਮਾਰ ਕੇ ਸਿੱਟੀ ਹੈ, ਕਿਤੇ ਵੀ ਸਾਨੂੰ ਹਜੇ ਤੱਕ ਲਾਸ਼ ਨਹੀਂ ਬਰਾਮਦ ਹੋਈ ਕੁੜੀ ਦੀ।
ਇੱਥੋਂ ਦੀ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ ਜੀ ਇੱਥੇ, ਨਾ ਕੋਈ ਐਮਐਲਏ। ਹਾਂਜੀ ਹਾਂ, ਇੱਥੋਂ 2 ਕਿਲੋਮੀਟਰ ਤੇ ਪਿੰਡ ਆ ਜੀ ਮੈਸਰਖਾਨਾ, ਜਿੱਥੋਂ ਦੇ ਇੱਥੋਂ ਦੇ ਐਮਐਲਏ ਸਾਹਮਣੇ ਹੈਗੇ, ਉਹ ਵੀ ਨਹੀਂ ਇੱਥੇ ਪਹੁੰਚੇ ਜੀ।
ਕਿੰਨੇ ਦਿਨ ਹੋ ਗਏ ਘਟਨਾ ਹੋਈ ਨੂੰ?
ਇਹ ਪਰਸੋਂ ਦੀ ਦੱਸਦਾ ਘਟਨਾ ਹੋਈ ਹੈ, ਪਰਸੋਂ ਦੀ ਘਟਨਾ।
ਤੀਜਾ ਦਿਨ ਹੈ।
ਹਾਂ, ਤੀਜਾ ਦਿਨ।
ਉਹਨਾਂ ਨੂੰ ਐ ਰੱਖੀ ਬੈਠੇ ਜੀ, ਜਮਾਈ ਰੱਖੀ ਬੈਠੇ ਪੁਲਿਸ ਚ, ਕੁਰਸੀਆਂ ਦਿੱਤੀ ਐਵੇਂ ਆਏ ਤੇ ਰਾਤ ਉਹਨਾਂ ਨੂੰ ਮੰਜੇ ਲਾਤੇ ਤੇ ਪਾਤੇ ਉਹਨਾਂ ਨੂੰ ਰਾਤ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਮੌੜ ਮੰਡੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇੱਥੋਂ ਦੀ ਨਾਬਾਲਗ ਲੜਕੀ ਨਾਲ ਜੋ ਜਬਰ ਜਨਾਹ ਹੋਇਆ, ਉਸ ਤੋਂ ਬਾਅਦ ਉਹਦਾ ਕਤਲ ਹੁੰਦਾ, ਹਾਲੇ ਤੱਕ ਕਤਲ ਹੁੰਦਾ ਹੈ ਉਹ ਕਿੱਥੇ ਹੈ ਕੋਈ ਵੀ ਸੂਹ ਨਹੀਂ ਹੈ। ਪ੍ਰਸ਼ਾਸਨ ਨੇ ਹਾਲੇ ਤੱਕ ਨਾ ਤਾਂ ਪੂਰੀ ਕਾਰਵਾਈ ਕੀਤੀ, ਜਿਸ ਕਾਰਨ ਮੌੜ ਮੰਡੀ ਦੇ ਤੇ ਆਸੇ-ਪਾਸੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਜਿਹੜਾ ਮੇਨ ਚੌਂਕ ਹੈ ਉਸ ਨੂੰ ਜਾਮ ਕਰ ਦਿੱਤਾ ਗਿਆ। ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਜਿਹੜਾ ਚੌਂਕ ਹੈ ਪੂਰਾ ਉਸ ਨੂੰ ਜਾਮ ਕੀਤਾ ਹੋਇਆ, ਆਸੇ-ਪਾਸੇ ਜਿਹੜਾ ਵੱਡਾ ਇਕੱਠ ਹੈ। ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ, ਕਿਉਂ ਜਿਹੜਾ ਰੋਡ ਰੋਕਣਾ ਪਿਆ। ਸਭ ਤੋਂ ਪਹਿਲਾਂ ਅੰਕਲ ਜੀ, ਕੀ ਮਾਮਲਾ ਕੀ ਹੈ, ਪੂਰਾ ਮਾਮਲਾ ਕੀ ਹੈ, ਰੋਡ ਤੇ ਕਿਉਂ ਆਉਣਾ ਪਿਆ ਤੁਹਾਨੂੰ?
ਮਾਮਲਾ ਵੀਰੇ ਮੌੜ ਮੰਡੀ ਦੀ ਬੇਟੀ ਹੈ, ਠੀਕ ਹੈ ਜੀ, ਉਹਦਾ ਕਤਲ ਕਰਤਾ ਕਿਸੇ ਨੇ। ਕੋਈ ਪੁਲਿਸ ਵਾਲੇ ਕੋਈ ਸੁਣਵਾਈ ਨਹੀਂ ਕਰ ਰਹੇ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਕੱਲ੍ਹ ਦੀ ਜੀ।
ਅੱਛਾ, ਜਿਹੜਾ ਕਤਲ ਹੁੰਦਾ ਹੈ ਕਿੱਥੇ ਹੁੰਦਾ, ਕੁਝ ਪਤਾ ਲੱਗਾ ਇਸ ਚੀਜ਼ ਦਾ?
ਇਹ ਤਾਂ ਜੀ ਉਹਨਾਂ ਨੂੰ ਸਾਰਾ ਪਤਾ ਹੈ ਪੁਲਿਸ ਵਾਲਿਆਂ ਨੂੰ, ਉਹ ਬੰਦੇ ਫੜੇ ਵੀ ਹੋਏ ਆ ਜੀ, ਉਹਨਾਂ ਤੋਂ ਕੋਈ ਪੁੱਛਗਿੱਛ ਚੰਗੀ ਤਰ੍ਹਾਂ ਕਰ ਨਹੀਂ ਰਹੇ ਉਹ।
ਪੁੱਛਗਿੱਛ ਨਹੀਂ?
ਹਾਂਜੀ ਹਾਂ।
ਤਾਂ ਲੜਕੀ ਲੱਭੀ ਨਹੀਂ ਜੀ, ਮਰੀ ਹੈ ਕਿ ਜਿਉਂਦੀ ਅਜੇ ਤਾਂ ਹੀ ਨਹੀਂ ਪਤਾ ਵੀ ਮਰੀ ਹੈ ਕਿ ਜਿਉਂਦੀ, ਅਜੇ ਤਾਂ ਹੀ ਨਹੀਂ ਪਤਾ।
ਇਹੀ ਖਬਰ ਨਹੀਂ ਹਾਲੇ ਤੱਕ।
ਹਾਂ, ਸਾਨੂੰ ਤਾਂ ਇੰਨਾ ਪਤਾ ਵੀ ਸਾਡੀ ਜਿਹੜੀ ਲੜਕੀ ਹੈ ਘਰੋਂ ਗਾਇਬ ਹੈ, 3 ਦਿਨ ਹੋ ਗਏ।
ਅੱਛਾ, ਨਹੀਂ ਲੜਕੀ ਘਰੇ ਰਹਿੰਦੀ ਸੀਗੀ ਪਹਿਲਾਂ?
ਨਾ, ਚੰਡੀਗੜ੍ਹ ਪੜ੍ਹਦੀ ਸੀ, ਉੱਥੋਂ ਆਈ ਹੈ ਸ਼ਨੀਵਾਰ।
ਪੜ੍ਹਦੀ ਸੀ ਉੱਥੋਂ। ਉਸ ਤੋਂ ਬਾਅਦ ਬਾਈ ਪੂਰਾ ਮਾਮਲਾ ਸਮਝਾਓ ਕਿ ਕੀ ਵਾਪਰਿਆ ਸਾਰਾ ਕੁਝ।
ਬੇਟੀ ਚੰਡੀਗੜ੍ਹ ਤੋਂ ਆ ਰਹੀ ਸੀ, ਉਸ ਨੂੰ ਕਿਡਨੈਪ ਕੀਤਾ ਗਿਆ ਰਾਸਤੇ ਦੇ ਵਿੱਚ। ਕਿਡਨੈਪ ਕੀਤਾ ਗਿਆ ਤਾਂ ਮੰਨ ਲਓ 2-3 ਦਿਨ ਪਹਿਲਾਂ ਕੋਈ ਮੰਨ ਲਓ ਨੌਲੇਜ ਸੀ, ਜਿਹੜਾ ਲੜਕੀ ਤੇ ਫਾਦਰ ਤੇ ਲੜਕੇ ਦਾ ਫਾਦਰ ਦੋਨੇ ਦੋਸਤ ਖਾਟੂ ਸ਼ਾਮ ਜੀ ਗਏ ਹੋਏ ਸੀਗੇ, ਠੀਕ ਹੈ ਨਾ। ਤਾਂ ਘਰੇ ਕੋਈ ਨਾ ਹੋਣ ਕਰਕੇ ਕੋਈ ਖਬਰ ਨਹੀਂ ਸੀਗੀ ਲੜਕੀ ਕਿੱਥੇ ਹੈ। ਤਾਂ ਉੱਥੇ ਇੱਕੋਦਮ ਹੀ ਜਦੋਂ ਖਾਟੂ ਸ਼ਾਮ ਜੀ ਤੋਂ ਵਾਪਸ ਆਏ, ਘਰੇ ਆਏ, ਪਹਿਲਾਂ ਤਾਂ ਪੁਲਿਸ ਦੇ ਮੂਹਰੇ ਅਸੀਂ 2-3 ਦਿਨ ਹੋ ਗਏ, ਸਾਰੀ ਮੰਡੀ ਨੇ ਬਹੁਤ ਸਾਥ ਦਿੱਤਾ, ਲੋਕ ਇਕਜੁੱਟ ਹੋ ਕੇ ਬੈਠੇ ਆ ਮੰਨ ਲਓ, ਠੀਕ ਹੈ ਨਾ। ਕਿਸੇ ਗੱਲ ਦੀ ਕੋਈ ਸੁਣਵਾਈ ਨਹੀਂ ਹੋਈ। ਤੁਸੀਂ ਕਹਿੰਦੇ ਰਾਤ ਅਸੀਂ ਮੰਨ ਲਓ ਤਰੀਕ 8 ਵਜੇ ਸੀਗੇ, ਕਹਿੰਦੇ FIR ਦਰਜ ਕਰਵਾ ਦਿਓ, ਅਸੀਂ 2 ਘੰਟੇ ਦੇ ਵਿੱਚ ਸਾਰਾ ਮਸਲਾ ਹੱਲ ਕਰ ਦਾਂਗੇ।
ਅਸੀਂ ਕਾਹਲੀ ਕਰੀ ਗਏ ਵੀ ਯਾਰ FIR ਕਰਾਓ, ਜਲਦੀ FIR ਦਰਜ ਕਰਵਾਓ। FIR ਕਰਾਉਣ ਤੋਂ ਬਾਅਦ ਵੀ ਦੇਖੋ ਤੁਸੀਂ ਸਵੇਰ ਦੇ 8 ਵੱਜ ਗਏ, ਮੰਨ ਲਓ ਕੋਈ ਸੁਣਵਾਈ ਨਹੀਂ ਹੋਈ। ਮੰਨ ਲਓ ਉਹ ਆਮ ਜਿਵੇਂ ਕਹਾਵਤ ਹੈਗੀ, ਬਾਣੀਆਂ ਬਹੁਤ ਘੱਟ ਸੜਕਾਂ 'ਤੇ ਉਤਰਦੇ ਹੈਗੇ, ਆਮ ਜ਼ਿਆਦਾ ਕਿਸਾਨ ਯੂਨੀਅਨ ਆ ਜਾਂ ਜ਼ਿਮੀਂਦਾਰ ਸੁਣਿਆ। ਦੇਖੋ ਮੰਡੀ ਦੇ ਵਿੱਚ ਅੱਜ ਅੱਗ ਮੱਚੀ ਹੋਈ ਹੈ, ਕਿੱਡੀ ਭਿਅੰਕਰ ਮੰਡੀ ਦੇ ਵਿੱਚ ਹਰ ਬੰਦਾ, ਹਰ ਬੱਚਾ ਕਾਲਜਾ ਪਸੀਜਿਆ ਪਿਆ ਹੈਗਾ, ਠੀਕ ਹੈ ਨਾ। 18 ਸਾਲਾਂ ਦੀ ਬੱਚੀ ਨਾ, ਹਜੇ ਉਹ ਬੱਚੀ ਦਾ ਐ ਨਹੀਂ ਪਤਾ ਵੀ ਉਹ ਬੱਚੀ ਹੈ ਕਿੱਥੇ ਹੈ। ਵਿੱਚ ਤਾਂ ਐਂ ਕਹਿ ਰਹੇ ਹੈਗੇ ਵੀ ਲੜਕੀ ਨੂੰ ਰਾਤ ਨੂੰ 2:30 ਵਜੇ ਘਬਰਾਹਟ ਹੋ ਗਈ, ਨਹਿਰ ਆਪਣੇ ਤਲਵੰਡੀ ਰੋਡ ਤੇ ਨਹਿਰ ਹੈਗੀ ਵੀ ਨਹਿਰ ਤੇ ਅਸੀਂ ਬੱਚੀ ਨੂੰ ਲੈ ਗਏ, ਨਹਿਰ ਤੇ ਬੱਚੀ ਨੂੰ ਲੈ ਗਏ। ਜਦੋਂ ਕੋਈ ਵੀ ਬੰਦੇ ਨੂੰ ਤੁਸੀਂ ਦੱਸੋ ਵੀ ਇੱਕ ਮਿੰਟ ਜੀ, ਜਦੋਂ ਕਿਸੇ ਨੂੰ ਘਬਰਾਹਟ ਹੁੰਦੀ ਹੈ ਆਪਾਂ ਡਾਕਟਰ ਕੋਲ ਲੈ ਕੇ ਜਾਂਦੇ ਹਾਂ ਕਿ ਮੰਨ ਲਓ ਡਾਕਟਰ ਕੋਲ ਲੈ ਕੇ ਜਾਂਦੇ ਹਾਂ ਕਿ ਆਪਾਂ ਨਹਿਰ ਤੇ ਲੈ ਕੇ ਜਾਂਦੇ ਹੈਗੇ? ਜਿਹਦੇ ਬੰਦੇ ਨੂੰ ਘਬਰਾਹਟ ਹੁੰਦੀ ਹੈ, ਤੁਹਾਡੀ ਬੇਟੀ ਹੈ, ਮੇਰੀ ਬੇਟੀ ਹੈ, ਐਨੀਬੋਡੀ ਕੋਈ ਵੀ ਹੈ, ਉਹਨੂੰ ਘਬਰਾਹਟ ਹੋ ਗਈ, ਆਪਾਂ ਉਹਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ ਕਿ ਮੰਨ ਲਓ ਨਹਿਰ ਤੇ ਲੈ ਕੇ ਜਾਵਾਂਗੇ? ਤਾਂ ਲੜਕੀ ਕਹਿੰਦੀ ਲੜਕੇ ਨੂੰ ਵੀ ਮੇਰੀ ਸੈਲਫੀ ਲੈ, ਮੇਰੀ ਫੋਟੋ ਖਿੱਚ। ਲੜਕਾ ਦੂਰੋਂ ਉਹ ਲੜਕੀ ਦੀ ਫੋਟੋ ਖਿੱਚਣ ਲੱਗ ਗਿਆ, ਮੇਰੀ ਬੇਟੀ ਆ ਉਹ, ਉਹਦੀ ਫੋਟੋ ਖਿੱਚਣ ਲੱਗ ਗਿਆ ਤਾਂ ਕਹਿੰਦਾ ਵੀ ਲੜਕੀ ਦਾ ਪੈਰ ਤਿਲਸ ਕੇ ਨਹਿਰ 'ਚ ਡਿੱਗ ਪਈ।
ਠੀਕ ਹੈ।
ਤਾਂ ਚਲੋ ਮੰਨ ਲਈ ਇਹ ਗੱਲ ਉਹਨਾਂ ਦੀ ਹੋ ਸਕਦੀ ਹੈ, ਤਾਂ ਕੀ ਲੜਕਾ ਉਸ ਉੱਥੋਂ ਭੱਜਿਆ ਆ? 2:30 ਵਜੇ ਦੀ ਗੱਲ ਹੈ, ਆਪਾਂ ਸਵੇਰ 6 ਵਜੇ ਦੱਸਾਂਗੇ ਵੀ ਲੜਕੀ ਨਹਿਰ 'ਚ ਡਿੱਗ ਪਈ? ਤੁਸੀਂ ਦੱਸੋ ਵੀ ਆਪਾਂ ਸਵੇਰ 6 ਵਜੇ ਦੱਸਾਂਗੇ ਵੀ ਲੜਕੀ ਨਹਿਰ 'ਚ ਡਿੱਗ ਪਈ? ਹੁਣ ਸਾਨੂੰ ਕੁਛ ਨਹੀਂ ਪਤਾ ਵੀ ਲੜਕੀ ਕਿੱਥੇ ਹੈ, ਖੁਰਦ-ਬੁਰਦ ਕੀਤੀ ਹੈ, ਉਹਦਾ ਕੀ ਕੀਤਾ ਹੈ, ਉਹ ਮਰੀ ਹੈ ਕਿ ਜਿਉਂਦੀ ਹੈ, ਠੀਕ ਹੈ ਨਾ।
ਮਤਲਬ ਹਾਲੇ ਤੱਕ ਖਬਰ ਕੋਈ ਨਹੀਂ, ਲੜਕੀ ਜਿਹੜੀ ਚੰਡੀਗੜ੍ਹ ਤੋਂ ਮੌੜ ਪਹੁੰਚ ਚੁੱਕੀ ਸੀ ਘਰੇ ਕਿ ਨਹੀਂ ਆਈ ਸੀ?
ਹਜੇ ਤੱਕ ਕੋਈ ਖਬਰ ਨਹੀਂ। ਮੌੜ ਘਰੇ ਆ ਚੁੱਕੀ ਸੀਗੀ, ਠੀਕ ਹੈ ਨਾ, ਉਹ ਲੜਕੇ ਦੇ ਘਰੇ ਸੀਗੀ।
ਠੀਕ ਹੈ,
ਸਾਰੇ CCTV ਕੈਮਰੇ ਸਾਰਾ ਕੁਝ ਮੰਨ ਲਓ ਆਪਣੇ ਪੁਲਿਸ ਵਾਲਿਆਂ ਦੀ ਸਪੋਰਟ ਨਾਲ ਸਾਰੇ ਘਰੋਂ ਪੱਟ ਤੇ ਸਾਰੇ ਸਬੂਤ ਗਾਇਬ ਕਰਤੇ ਵੀ ਮੰਨ ਲਓ ਵੀ ਕਿਤੇ ਕਿਸੇ ਦੇ ਹੱਥ ਕੋਈ ਕਲੂ ਨਾ ਲੱਗ ਜੇ, ਠੀਕ ਹੈ ਨਾ।
ਠੀਕ ਹੈ।
ਇੱਕ ਮਨਘੜਤ ਕਹਾਣੀ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਆਂਗੇ। ਮੇਰੀ ਤਾਂ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਪੰਜਾਬ ਦੇ CM ਹੈ, ਉਹ ਕਹਿੰਦੇ ਹੈਗੇ ਮੈਂ ਜੀ ਜੀ ਦਾ ਰਖਵਾਲਾ ਹੈ, ਸਾਰਾ ਪੰਜਾਬ ਮੇਰਾ ਪਰਿਵਾਰ ਹੈ। ਅਸੀਂ ਵੀ ਉਸ ਪਰਿਵਾਰ ਦੇ ਹਿੱਸਾ ਹੈ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਸ ਗੱਲ ਤੇ ਪਲੀਜ਼ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਮੰਨ ਲਓ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ ਕਾਲਜੇ ਮੱਚੀ ਜਾਂਦੇ ਆ, ਉਹਨਾਂ ਨੂੰ ਥੋੜ੍ਹੀ ਜਿਹੀ ਠੰਡਕ ਪਾਈ ਜਾਵੇ। ਮੰਨ ਲਓ ਅੱਜ ਸਾਡਾ ਮਰਨ ਹੋਇਆ ਪਿਆ, ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਲੋਕ ਪੰਜਾਬ ਖਾਲੀ ਕਰ ਦੇਣਗੇ। ਮੰਨ ਲਓ ਪੰਜਾਬ 'ਚ ਕਿਸੇ ਨੇ ਨਹੀਂ ਰਹਿਣਾ, ਮੰਨ ਲਓ ਪੰਜਾਬ 'ਚ ਕਿਸੇ ਨੇ ਨਹੀਂ ਰਹਿਣਾ, ਲੋਕ ਪੰਜਾਬ ਖਾਲੀ ਕਰ ਦੇਣਗੇ।
ਅੱਛਾ, ਜਿਹੜੀ ਇਹ ਸਾਰੀ ਕਹਾਣੀ ਤੁਹਾਨੂੰ ਸੁਣਾਈ ਹੈ, ਇਹ ਪੁਲਿਸ ਨੇ ਦੱਸੀ ਉਸ ਮੁੰਡੇ ਤੋਂ ਪੁੱਛ ਕੇ?
ਇਹ ਹਾਂਜੀ, ਉਹਨਾਂ ਨੇ ਕਹਾਣੀ ਬਣਾ ਲਈ, ਪੁਲਿਸ ਨੂੰ ਦੱਸਤੀ, ਪੁਲਿਸ ਉਵੇਂ ਉਹਨਾਂ ਨਾਲ ਰਲ ਕੇ ਸਾਰੀ ਐਜ it is ਮੰਨ ਲਓ ਸਟੋਰੀ ਦੱਸ ਰਹੀ ਹੈ। ਤੁਸੀਂ ਦੱਸੋ ਵੀ ਬੰਦਾ ਪੁਲਿਸ ਦੇ ਕੋਲ ਹੋਵੇ ਤੇ ਪੁਲਿਸ ਦਾ ਕੰਧਾਂ ਨੂੰ ਕੰਬਲ ਲਾ ਦਿੰਦੀ ਹੈ। ਇਹ ਤਾਂ ਬੰਦੇ ਹੈ, ਮੰਨ ਲਓ ਆਪਾਂ ਨਾਰਮਲੀ ਹੈ, ਕੋਈ ਆਪਣੇ ਘਰੇ ਪੁਲਿਸ ਵਾਲਾ ਆ ਜਾਏ, ਆਪਾਂ ਉਹੀ ਘਬਰਾ ਜਾਂਦੇ ਹਾਂ, ਪਤਾ ਨਹੀਂ ਕੀ ਗੱਲ ਹੋ ਗਈ। ਮੰਨ ਲਓ ਦੇਖੋ ਕੋਈ ਸਟੈਪ ਨਹੀਂ ਚੱਕਿਆ ਜਾ ਰਿਹਾ, ਠੀਕ ਹੈ ਨਾ। ਮੰਨ ਲਓ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੰਨ ਲਓ ਮਾਨ ਸਾਹਿਬ ਨੂੰ ਬੇਨਤੀ ਕਰ ਦਿਆਂਗਾ, ਪਲੀਜ਼ ਜਲਦੀ ਤੋਂ ਜਲਦੀ ਸਾਡੀ ਬੇਟੀ ਨੂੰ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਤਰ੍ਹਾਂ ਇਸ ਟਾਈਮ ਤੇ ਸਾਡੀ ਮੰਡੀ ਦਾ ਬਹੁਤ ਬੁਰਾ ਹਾਲ ਹੈ। ਤੁਸੀਂ ਮੰਡੀ 'ਚ ਜਾਓ, ਇੱਕ ਦੋ ਮੰਡੀ ਦਾ ਰਾਊਂਡ ਲਾਓ ਛੋਟਾ ਜਿਹਾ, ਕੱਲੀ ਕੱਲੀ ਦੁਕਾਨ ਮੰਡੀ ਦੀ ਬੰਦ ਮਿਲੂਗੀ। ਦੇਖੋ ਆਪਾਂ ਵਪਾਰ ਕਦੋਂ ਬੰਦ ਕਰਦੇ ਹਾਂ? ਆਪਣਾ ਧੀਆਂ ਪੁੱਤਾਂ ਨਾਲੋਂ ਵਪਾਰ ਚੰਗੇ ਨਹੀਂ ਹੈਗੇ। ਜੇ ਸਾਡੀਆਂ ਧੀਆਂ ਸੇਫ ਨਹੀਂ, ਅਸੀਂ ਵੀ ਸੇਫ ਨਹੀਂ। ਅਸੀਂ ਜਿਉ ਕੇ ਕੀ ਲੈਣਾ? ਅਸੀਂ ਜਿਉ ਕੇ ਕੀ ਲੈਣਾ? ਅੱਜ ਅਸੀਂ ਮਰ ਗਏ, ਮਰ ਗਏ। ਮੇਰੀ ਵੀ ਛੋਟੀ ਬੇਟੀ ਹੈ, ਮੇਰੇ ਦੋਸਤ ਦੀ ਬੇਟੀ ਹੈ, ਮੈਂ ਉਹਨੂੰ ਚੰਡੀਗੜ੍ਹ ਪੜ੍ਹਨ ਲਈ ਭੇਜਣਾ ਸੀ 2 ਸਾਲਾਂ ਨੂੰ, ਪਰ ਮੈਂ ਕੱਲ੍ਹ ਦੀ ਵਾਈਫ ਨਾਲ ਵੀ ਗੱਲ ਕੀਤੀ ਵੀ ਕਿਵੇਂ ਭੇਜੀਏ। ਹੁਣ ਮੰਨ ਲਓ ਹਰ ਬੰਦਾ ਇੱਕ ਸਵਾਲ ਕਰ ਰਿਹਾ ਹੈਗਾ, ਜਿਹਨੇ ਬੱਚੇ ਪੜ੍ਹਾਉਣੇ ਆ, ਆਪਾਂ ਕਹਿੰਦੇ ਬੇਟੀ ਪੜ੍ਹਾਓ ਬੇਟੀ ਬਚਾਓ, ਉਹ ਕਿਵੇਂ ਬੇਟੀ ਪੜ੍ਹਾਊਗਾ ਜੇ ਤੁਸੀਂ ਬਚਾਓਗੇ? ਰਖਵਾਲੇ ਸਾਡੇ ਸੀਐਮ ਸਾਹਿਬ, ਪੰਜਾਬ ਪੁਲਿਸ, ਸਾਰੇ ਸਾਡੇ ਰਖਵਾਲੇ ਹੈ। ਜੇ ਤੁਸੀਂ ਸਾਡੀ ਰਖਵਾਲੀ ਨਾ ਕਰੋਗੇ, ਸਾਡੀ ਰਖਵਾਲੀ ਕੌਣ ਕਰੂਗਾ? ਫਿਰ ਇਸ ਤਾਂ ਮਰੇ ਨਾਲੋਂ ਬਿਹਤਰ ਹੋ ਗਏ। ਹੱਥ ਜੋੜ ਕੇ ਆਹ ਸਾਰੇ ਬੰਦਿਆਂ ਵੱਲੋਂ, ਆਹ ਸਾਰੇ ਹੱਥ ਜੋੜ ਕੇ ਅਸੀਂ ਬਈ ਹੱਥ ਜੋੜ ਦੋ ਸਰ, ਮੰਨ ਲਓ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਰੱਖਿਆ ਕਰੋ ਬਸ। ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਅਸੀਂ ਮਾਨ ਸਾਹਿਬ ਤੋਂ, ਤੁਸੀਂ ਕਹਿੰਦੇ ਹੋ ਸਾਰਾ ਪੰਜਾਬ ਮੇਰਾ ਪਰਿਵਾਰ, ਅਸੀਂ ਮਾਨ ਸਾਹਿਬ ਅਸੀਂ ਉਸ ਪਰਿਵਾਰ ਦੇ ਹਿੱਸੇ ਹੈ। ਸਾਡੀਆਂ ਬੇਟੀਆਂ ਬਚਾ ਲਓ, ਨਹੀਂ ਅਸੀਂ ਜਿਉਂਦਿਆਂ ਨਾਲੋਂ ਵੱਧ ਮੰਨ ਲਓ ਮਰ ਜਾਂਗੇ ਬਸ, ਸਾਡੇ ਜੀਣ ਦਾ ਕੋਈ ਫਾਇਦਾ ਨਹੀਂ।
ਕੋਈ ਖਬਰ ਮਿਲੀ ਹੁਣ ਤੱਕ?
ਕੋਈ ਖਬਰ ਨਹੀਂ ਮਿਲੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਜੀ ਕੀਤੀ। ਪੁਲਿਸ ਜਦੋਂ ਕੋਈ ਸਭ ਕੁਝ ਕਰ ਸਕਦੀ ਹੈ, ਕੁਛ ਨਹੀਂ ਕਾਰਵਾਈ ਕੀਤੀ ਇਹਨਾਂ ਨੇ,
ਉਹਨਾਂ ਦੀ ਸਪੋਰਟ।
ਕੁਝ ਨਹੀਂ ਕਾਰਵਾਈ ਕੀਤੀ।
ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ।
ਇੱਥੋਂ ਦੇ ਸਰਕਾਰ ਦਾ ਨੁਮਾਇੰਦਾ ਵੀ ਕੋਈ ਨਹੀਂ ਪਹੁੰਚਿਆ ਜੀ ਇੱਥੇ, ਨਾ ਕੋਈ ਐਮਐਲਏ।
ਹਾਂ,
ਇੱਥੋਂ ਦੀ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ ਜੀ ਇੱਥੇ, ਨਾ ਕੋਈ ਐਮਐਲਏ।
ਐਡੀ ਵੱਡੀ ਘਟਨਾ ਹੋ ਗਈ, ਕੋਈ ਵੀ ਨਹੀਂ ਪਹੁੰਚਿਆ।
ਹਾਂਜੀ ਹਾਂ, ਇੱਥੋਂ 2 ਕਿਲੋਮੀਟਰ ਤੇ ਪਿੰਡ ਆ ਜੀ ਮੈਸਰਖਾਨਾ, ਜਿੱਥੋਂ ਦੇ ਇੱਥੋਂ ਦੇ ਐਮਐਲਏ ਸਾਹਮਣੇ ਹੈਗੇ, ਉਹ ਵੀ ਨਹੀਂ ਇੱਥੇ ਪਹੁੰਚੇ ਜੀ ਹਜੇ ਤੱਕ।
ਕਿੰਨੇ ਦਿਨ ਹੋ ਗਏ ਘਟਨਾ ਹੋਈ ਨੂੰ ਇਸ ਨੂੰ?
ਇਹ ਪਰਸੋਂ ਦੀ ਦੱਸਦੇ ਘਟਨਾ ਹੋਈ ਹੈ, ਪਰਸੋਂ ਦੀ ਘਟਨਾ ਹੋਈ ਹੈ ਜੀ।
ਅੱਜ ਤੀਜਾ ਦਿਨ ਹੈ।
ਹਾਂ, ਤੀਜਾ ਦਿਨ ਆ ਜੀ, ਕੋਈ ਨਹੀਂ ਪਹੁੰਚਿਆ ਜੀ।
ਹਾਂ, ਪਰ ਕੋਈ ਨਹੀਂ ਪਹੁੰਚਿਆ ਹਾਲੇ ਤੱਕ।
ਮੁੰਡੇ ਵਾਲਿਆਂ ਦੀ ਸਪੋਰਟ ਕਰ ਰਹੇ ਆ ਉਲਟ ਕੇ।
ਅੱਛਾ,
ਉਹਨਾਂ ਨੂੰ ਐ ਰੱਖੀ ਬੈਠੇ ਜੇ ਜਮਾਈ ਰੱਖੀ ਬੈਠੇ ਪੁਲਿਸ ਚ, ਕੁਰਸੀਆਂ ਦਿੱਤੀ ਐਵੇਂ ਆਏ ਤੇ ਰਾਤ ਉਹਨਾਂ ਨੂੰ ਮੰਜੇ ਲਾਤੇ ਤੇ ਪਾਤੇ ਉਹਨਾਂ ਨੂੰ ਆਰਾਮ ਨਾਲ।
ਅਸੀਂ ਮੰਡੀ ਦੇ ਵਿੱਚ ਲੇਬਰ ਦਾ ਕੰਮ ਕਰਦੇ ਸੀ ਤਾਂ ਵੀ ਇਹਨਾਂ ਦੇ ਨਾਲ ਆ ਜੀ, ਕਿਉਂਕਿ ਸਾਡਾ ਵੀ ਪਰਿਵਾਰ ਇਹਨਾਂ ਦੇ ਸਿਰ ਤੋਂ ਹੀ ਪਲਦਾ ਹੈਗਾ ਜੀ।
ਸਾਰੀ ਮੰਡੀ ਬੰਦ ਹੈ ਅੱਜ।
ਜਦੋਂ ਸਾਰੀ ਮੰਡੀ ਬੰਦ ਆ ਜੀ, ਜਦੋਂ ਅੱਜ ਇਹਨਾਂ ਦੇ ਬੱਚੇ ਸੇਫ ਨਹੀਂ ਹੈਗੇ, ਕੱਲ੍ਹ ਨੂੰ ਸਾਡੇ ਬੱਚੇ ਕਿੱਥੋਂ ਸੇਫ ਹੋਣਗੇ ਜੀ?
ਅੱਛਾ, ਜਿਹੜੀ ਘਟਨਾ, ਮਤਲਬ ਜਿਹੜਾ ਉਹ ਲੜਕਾ ਆ, ਉਹ ਕੋਈ ਲੜਕੀ ਨੂੰ ਕਿਉਂ ਲੈ ਕੇ, ਕੋਈ ਪੂਰੀ ਘਟਨਾ ਪਤਾ ਲੱਗੀ ਕਿ ਕਿਸੇ ਉਹਨਾਂ ਦਾ ਕੋਈ ਰਿਸ਼ਤਾ ਸੀਗਾ ਆਪਸ ਵਿੱਚ, ਕੋਈ ਰਿਸ਼ਤੇਦਾਰ ਸੀਗੇ ਕੁਝ?
ਇਹ ਤਾਂ ਜਿੰਨੀਆਂ ਕਹਾਣੀਆਂ ਸੁਣਦੇ ਆ ਸਾਰੀਆਂ ਫਿਲਮੀ ਕਹਾਣੀਆਂ ਸੁਣਨ ਨੂੰ ਮਿਲ ਰਹੀਆਂ।
ਹਾਂ, ਉਨੇ ਹੀ ਆ ਜੀ।
Lok Awaz TV ਨਾਲ ਜੁੜੇ ਤੁਸੀਂ, ਮੈਂ ਮੁਮਤਾਜ। ਮੌੜ ਮੰਡੀ ਦੀ ਜਿਹੜੀ ਘਟਨਾ ਵਾਪਰੀ ਹੈ, ਨਾਬਾਲਗ ਲੜਕੀ ਜਿਹੜੀ ਕਿ ਲਾਪਤਾ ਆ ਪਿਛਲੇ 3 ਦਿਨਾਂ ਤੋਂ, ਉਸ ਤੋਂ ਬਾਅਦ ਥਾਣੇ ਤੋਂ ਬਾਅਦ ਜਿਹੜਾ ਧਰਨਾ ਇੱਥੇ ਲਾਇਆ ਜਾ ਰਿਹਾ। ਅੰਕਲ ਜੀ, ਕੀ ਘਟਨਾ, ਤੁਹਾਡੀ ਲੜਕੀ ਸੀ ਜੀ,
ਟੱਪਾ ਦਿਓ ਯਾਰ।
ਹਾਂਜੀ ਹਾਂ, ਘਟਨਾ ਦਾ ਕੁਝ ਨਹੀਂ ਪਤਾ ਜੀ।
ਕੀ ਘਟਨਾ ਵਾਪਰੀ ਹੈ ਸਾਰੀ?
9 ਤਰੀਕ ਨੂੰ ਅਸੀਂ ਖਾਟੂ ਜੀ ਜਾ ਰਹੇ ਸੀ। 9 ਤਰੀਕ ਦੀ ਕੁੜੀਆਂ ਨੇ ਚੰਡੀਗੜ੍ਹ ਤੋਂ ਐਮਸੀ ਕਾਲਜ ਪੜ੍ਹ ਰਹੀ ਸੀ। ਉਹ ਜਦੋਂ ਮੋੜ ਤੋਂ ਬੱਸ ਤੇ ਚੱਲੀ, ਮੁੰਡਿਆਂ ਨੇ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਇਹਨਾਂ ਚਾਰਾਂ ਨੂੰ ਗੁੰਮਰਾਹ ਕਰਕੇ ਤਿੰਨ ਚਾਰ ਮੁੰਡੇ ਜੋ ਵੀ ਹੈ ਕੁੜੀ ਨੂੰ ਕਿਡਨੈਪ ਕਰ ਲਿਆ। ਇਹ ਤੋਂ ਬਾਅਦ ਸਾਨੂੰ ਨਹੀਂ ਪਤਾ ਸਾਡੀ ਕੁੜੀ ਇਹਨਾਂ ਨੇ ਕਿੱਥੇ ਕਰਤੀ, ਮਾਰਤੀ, ਜਿਉਂਦੀ ਹੈ। ਅੱਜ 72 ਘੰਟੇ ਹੋ ਗਏ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ, ਨਾ ਪੁਲਿਸ ਪ੍ਰਸ਼ਾਸਨ ਇਹਦੇ ਨਾਲ ਰਲੀ ਵੀ ਇਹਨਾਂ ਦੇ ਪਰਿਵਾਰ ਦੇ ਨਾਲ।
ਇਹ ਪੁਲਿਸ ਨਾਲ ਰਲੀ ਹੋਈ ਹੈ। ਸਾਨੂੰ ਸਾਰੀ ਰਾਤ ਥਾਣੇ ਦੇ ਵਿੱਚ ਅਸੀਂ ਬੈਠੇ ਹਾਂ, ਧਰਨਾ ਦਿੱਤਾ ਹੈ। ਸਾਰੀ ਰਾਤ 24 ਘੰਟੇ ਸਾਨੂੰ ਉੱਥੇ ਹੋ ਗਏ, ਅੱਕ ਕੇ ਧਰਨਾ ਹੁਣ ਅਸੀਂ ਕੈਂਚੀਆਂ ਤੇ ਲੈ ਕੇ ਆਏ ਹਾਂ। ਸਾਨੂੰ ਪ੍ਰਸ਼ਾਸਨ ਇਨਸਾਫ ਦੇਵੇ ਤੇ ਕਾਤਲਾਂ ਨੂੰ ਸਜ਼ਾ ਦੇਵੇ। ਜਿਹੜੇ ਮੌੜ ਮੰਡੀ ਦੇ ਸਾਡੇ ਕਾਤਲਾਂ ਨੇ ਕੁੜੀ ਮਾਰ ਕੇ ਸਿੱਟੀ ਹੈ, ਕਿਤੇ ਵੀ ਸਾਨੂੰ ਹਜੇ ਤੱਕ ਲਾਸ਼ ਨਹੀਂ ਬਰਾਮਦ ਹੋਈ ਕੁੜੀ ਦੀ। ਸਾਨੂੰ ਉਹ ਲਾਸ਼ ਮਿਲਣੀ ਚਾਹੀਦੀ ਹੈ, ਜਾਂ ਜਿਉਂਦੀ ਜਾਂ ਮੁਰਦਾ, ਪਰ ਸਾਨੂੰ ਕਾਤਲਾਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ।
ਬਈ ਪੂਰੀ ਘਟਨਾ ਕੀ ਹੈ, ਮਤਲਬ ਕਿਉਂ ਲੱਗਦਾ ਕਿ ਕਿਉਂ ਕਤਲ ਹੋਇਆ ਜਾਂ ਸਾਰਾ ਕੁਝ ਕੀ ਵਾਪਰਿਆ, ਕੋਈ ਕਹਾਣੀ ਕੀ ਹੈ ਪੂਰੀ?
ਇਹ ਚੰਡੀਗੜ੍ਹ ਦੇ ਵਿੱਚ ਕਹਿੰਦੇ ਆ ਵੀ ਪੜ੍ਹਦੇ ਸੀ ਜੀ ਸਟੂਡੈਂਟ ਬੱਚੇ, ਉੱਥੋਂ ਇਹਨਾਂ ਦਾ ਕੋਈ ਬੁਲਾ ਕੇ ਮੁੰਡਿਆਂ ਨੇ ਇੱਥੇ ਘਰੇ ਕੋਈ ਇਹਨਾਂ ਨੇ, ਦੇਖੋ ਜੀ ਇਹ ਪੂਰੀ ਗੱਲ ਪਤਾ ਨਹੀਂ ਲੱਗ ਰਹੀ ਕੀ ਹੈ, ਇਹਦਾ ਪੁਲਿਸ ਵਾਲੇ ਦੱਸ ਸਕਦੇ ਆਪਾਂ ਨੂੰ ਪੂਰੀ ਗੱਲ।
ਮੁੰਡੇ ਵੀ ਮੌੜ ਮੰਡੀ ਦੇ ਨੇ?
ਮੌੜ ਮੰਡੀ ਦੀ ਮੁੰਡੇ ਆ ਜੀ ਤੇ ਮੌੜ ਮੰਡੀ ਦੀ ਹੀ ਕੁੜੀ ਹੈ।
ਠੀਕ ਹੈ।
ਤੇ ਹੁਣ ਅਸੀਂ ਥਾਣੇ ਦੇ ਵਿੱਚੋਂ ਸਾਰੀ ਰਾਤ ਦਾ ਧਰਨਾ ਲਾਇਆ 24 ਘੰਟੇ, ਜਦੋਂ ਸਾਨੂੰ ਇਨਸਾਫ ਨਾ ਮਿਲਿਆ ਪੁਲਿਸ ਪ੍ਰਸ਼ਾਸਨ ਤੋਂ, ਇਸ ਕਰਕੇ ਅਸੀਂ ਇੱਥੇ ਹੁਣ ਕੈਂਚੀਆਂ ਦੇ ਆ ਕੇ ਚੌਂਕ ਦੇ ਵਿੱਚ ਧਰਨਾ ਲਾਇਆ ਵੱਡੇ ਪੱਧਰ ਤੇ। ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ, ਚਾਹੇ ਸਾਨੂੰ ਜਿੰਨਾ ਮਰਜ਼ੀ ਚਿਰ ਉੱਤੇ ਬੈਠਣਾ ਪੈ ਜੇ। ਦੁਕਾਨਾਂ ਬੰਦ ਕਰਕੇ ਅੱਜ ਮੰਡੀ ਪੂਰੀ ਮੌੜ ਮੰਡੀ ਬੰਦ ਹੈ, ਪੂਰੀ ਮੌੜ ਮੰਡੀ ਦੇ ਬੰਦ ਕਰਕੇ ਸਾਰੀ ਮੌੜ ਮੰਡੀ ਦਾ ਬਾਜ਼ਾਰ ਇੱਥੇ ਧਰਨੇ ਤੇ ਬੈਠੇ ਹੈ। ਚਾਹੇ ਸਾਨੂੰ ਮੰਡੀ 2 ਮਹੀਨੇ ਬੰਦ ਕਰਨਾ ਪੈ ਜੇ, ਪਰ ਅਸੀਂ ਇਨਸਾਫ ਲੈ ਕੇ ਹਟਾਂਗੇ। ਇੱਕ ਲੜਕੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹਦੇ ਧੀਆਂ ਹੁੰਦੀਆਂ ਉਹਨੂੰ ਦੁੱਖ ਹੁੰਦਾ। ਅਸੀਂ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਸਾਨੂੰ ਇਨਸਾਫ ਦਿਓ, ਇੱਕ ਪਰਿਵਾਰ ਨੂੰ ਧੀ ਦਾ ਇਨਸਾਫ ਮਿਲੇ।
ਲੱਗਦਾ ਕਿ ਜਿਹੜੇ ਮਤਲਬ ਲੋਕ ਨੇ ਜਾਂ ਮਤਲਬ ਧੀਆਂ ਖਾਸ ਕਰਕੇ ਸੁਰੱਖਿਅਤ ਨੇ ਪੰਜਾਬ ਦੇ ਵਿੱਚ?
ਤੁਸੀਂ ਦੇਖੀ ਜਾਂਦੇ ਹੋ ਜੀ, ਧੀਆਂ ਕੋਈ ਸੁਰੱਖਿਅਤ ਨਹੀਂ। ਆ ਹੁਣੀ ਹੁਣੀ ਇੱਕ ਖਬਰ ਮਿਲੀ ਹੈ, ਪੇਪਰ ਹੋ ਰਿਹਾ ਪਲੱਸ 2 ਦੇ ਮੌੜ ਮੰਡੀ ਦੇ ਵਿੱਚ ਤੇ ਸਕੂਲ ਦੇ ਮੂਹਰੇ ਕੁੜੀਆਂ ਦੇ ਪੇਪਰ ਹੁੰਦੇ ਆ, ਉੱਥੇ 25-30 ਲੰਗਾੜੇ ਰੋਜ਼ ਖੜ੍ਹਦੇ ਆ, ਪੁਲਿਸ ਦਾ ਉਹ ਵੱਲ ਕੋਈ ਧਿਆਨ ਨਹੀਂ, ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਥੋੜ੍ਹੀ ਜਿਹੀ ਸਖਤ ਹੋ ਕੇ ਇਸ ਕੰਮ ਵੱਲ ਧਿਆਨ ਦੇਣ। ਸਾਡੇ ਮੁੱਖ ਮੰਤਰੀ ਜੀ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦੇਣ। ਅਸੀਂ ਬਹੁਤ ਮੰਡੀ ਦੇ ਲੋਕ ਪਰੇਸ਼ਾਨ ਹੈ, ਕਿਤੇ ਸੀਵਰੇਜ ਵੱਲੋਂ ਪਰੇਸ਼ਾਨ ਹੈ, ਕਿਤੇ ਲੋਕਾਂ ਦੇ ਬਾਜ਼ਾਰ ਰੋਜ਼ ਸਾਨੂੰ ਬੰਦ ਕਰਨੇ ਪੈਂਦੇ ਆ। ਆਹ 10 ਕੁ ਦਿਨ ਪਹਿਲਾਂ ਸਾਨੂੰ ਇੱਕ ਸੀਵਰੇਜ ਦੇ ਮਸਲੇ 'ਤੇ ਵੀ ਹੜਤਾਲ ਕੀਤੀ ਸੀ, ਪਾਣੀ ਨਹੀਂ ਨਿਕਲ ਰਿਹਾ ਸੀ, ਉਹਦੇ ਪਹਿਲਾਂ ਅਸੀਂ ਬਾਜ਼ਾਰ ਬੰਦ ਕੀਤਾ। ਹੁਣ ਆਹ ਕਾਂਡ ਹੋ ਗਿਆ, ਰੋਜ਼ ਨਵੇਂ ਨਵੇਂ ਕਾਂਡ ਸਾਨੂੰ ਮਿਲਣ ਨੂੰ ਦੇਖਣ ਨੂੰ ਮਿਲਦੇ ਆ।
ਬਾਜ਼ਾਰ ਬੰਦ ਰਹੇ ਜੀ, ਇਹ ਤਾਂ ਐਂ ਨਹੀਂ ਪਤਾ ਕਿੰਨੇ ਦਿਨ ਬਾਜ਼ਾਰ ਬੰਦ ਰਹੇ ਜੀ।
ਬਿਲਕੁਲ, ਧੰਨਵਾਦ।
ਇਹ ਬਾਜ਼ਾਰ ਦਾ ਸਾਨੂੰ ਕੋਈ ਪਤਾ ਨਹੀਂ, ਚਾਹੇ ਮਹੀਨਾ ਬੰਦ ਕਰਨਾ ਪੈ ਜੇ ਸਾਨੂੰ, ਅਸੀਂ ਬਾਜ਼ਾਰ ਮਹੀਨਾ ਵੀ ਬੰਦ ਕਰਾਂਗੇ। ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਪ੍ਰਸ਼ਾਸਨ ਤੋਂ, ਅਸੀਂ ਧਰਨਾ ਲਾ ਕੇ ਬੈਠਾਂਗੇ ਜੀ। ਸਾਡੇ ਨਾਲ ਮੰਡੀ ਦੀ ਸਾਰੀ ਪਬਲਿਕ ਪਰਿਵਾਰ ਦੇ ਨਾਲ ਹੈ, ਪਰਿਵਾਰ ਨੂੰ ਇਨਸਾਫ ਮਿਲੇ, ਪਰਿਵਾਰ ਨੂੰ ਇਨਸਾਫ ਲੈ ਕੇ ਅਸੀਂ ਫੇਰ ਇੱਥੋਂ ਜਾਵਾਂਗੇ।
ਜੀ।
ਰਾਤ ਅਸੀਂ ਥਾਣੇ ਦੇ ਵਿੱਚ ਬੈਠੇ, ਕੋਈ ਸਾਡੀ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਹੁਣ ਇਸ ਕਰਕੇ ਅਸੀਂ ਉੱਠ ਕੇ ਥਾਣੇ ਦੇ ਵਿੱਚੋਂ ਧਰਨਾ 24 ਘੰਟਿਆਂ ਤੋਂ ਬਾਅਦ ਇੱਥੇ ਧਰਨਾ ਲਾਇਆ ਜੀ, ਚੌਂਕ ਬੰਦ ਕੀਤਾ ਹੈ, ਦੇਖ ਲਓ ਚਾਰੇ ਪਾਸੇ ਨਿਗਾਹ ਮਾਰ ਲਓ, ਹੁਣ ਰਸਤੇ ਬੰਦ ਕਰਕੇ ਚੌਂਕ ਦੇ ਵਿੱਚ ਬੈਠਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਾਰ-ਬਾਰ, ਸਾਡਾ ਐਮਐਲਏ ਹੈ, ਉਹ ਨਹੀਂ ਇੱਥੇ ਬਿਲਕੁਲ ਇੱਕ ਵਾਰੀ ਵੀ ਦੇਖਿਆ।
ਐਡੀ ਵੱਡੀ ਘਟਨਾ ਹੋ ਗਈ, ਹਜੇ ਤੱਕ ਆਇਆ ਨਹੀਂ।
ਐਡੀ ਵੱਡੀ ਘਟਨਾ ਹੋ ਗਈ, ਐਮਐਲਏ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ, ਮੌਜੂਦਾ ਹਾਲਾਤ ਦੇਖਣੇ ਚਾਹੀਦੇ ਨੇ, ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ ਉੱਪਰ। ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਇੱਥੇ ਆਵੇ, ਦੇਖੇ ਤੇ ਉੱਤੇ ਭਗਵੰਤ ਮਾਨ ਨਾਲ ਗੱਲ ਕਰੇ ਤੇ ਇਨਸਾਫ ਮਿਲੇ ਪੀੜਤ ਪਰਿਵਾਰ ਨੂੰ।